ਲਾ ਰਹੇ ਜੀ। ਉਹਦੇ ਵਿੱਚ ਕੀ ਹੈਗਾ, ਤੁਸੀਂ BDPO ਸਾਹਿਬ ਦੇ ਨਾਲ ਮਿਲ ਕੇ, ਸੈਕਟਰੀ ਨਾਲ ਬੈਠ ਕੇ ਰੈਜ਼ੋਲੂਸ਼ਨ ਜਿਹੜਾ ਹੈਗਾ, ਮੰਤਵ ਜਿਹੜਾ ਚੇਂਜ ਹੋ ਜਾਂਦਾ ਵੀ ਪ੍ਰਾਇਓਰਟੀ ਬੇਸ ਤੇ, ਵੀ ਜਿਹੜਾ ਸਾਡਾ ਇਹ ਕੰਮ ਆ ਇਹ ਪਹਿਲ ਦੇ ਆਧਾਰ ਤੇ ਕਰਾਉਣੇ ਵਾਲਾ ਆ, ਇਹ ਸਾਡਾ ਕੰਮ ਪਹਿਲ ਦੇ ਆਧਾਰ ਤੇ ਕਰਾਉਣੇ ਵਾਲਾ, ਤੁਸੀਂ ਆਪਣੇ ਇੱਕ ਰੈਜ਼ੋਲੂਸ਼ਨ ਪਵਾ ਕੇ ਉਸ ਫੰਡ ਨੂੰ ਦੂਸਰੇ ਪਾਸੇ ਹੀ ਵਰਤ ਸਕਦੇ ਆ। ਤੁਹਾਡਾ ਤਾਂ ਪਿੰਡ ਬਹੁਤ ਵੱਡਾ, ਤੁਹਾਨੂੰ ਤਾਂ ਬੜੇ ਬੜੇ ਪੈਸੇ ਆਣੇ ਮੋਹਰੇ ਹਜੇ।
ਸੈਕਟਰੀ ਨੇ ਰੈਜ਼ੋਲੂਸ਼ਨ ਪਾਇਆ, ਕਈ ਦਫਾ ਪਾਏ ਪਏ ਆ, ਸਭ ਉਹਦੇ ਪਾਏ ਪਏ ਆ।
ਹਾਂਜੀ ਹਾਂਜੀ, ਕਿਉਂਕਿ ਜਦੋਂ ਪਿੰਡਾਂ ਦੇ ਵਿੱਚ ਵਿਕਾਸ ਦੀ ਗੱਲ ਆਉਂਦੀ ਹੈ ਤੇ ਮੈਂ ਪਹਿਲਾਂ ਵੀ ਗੱਲ ਦੁਹਰਾਈ ਹੈ ਕਿ ਸਰਪੰਚਾਂ ਦੇ ਅੱਗੇ ਬਹੁਤ ਸਾਰੀ ਇੱਕ ਮਤਲਬ ਇਹੋ ਜਿਹੀ ਝਲਕ ਹੈਗੀ ਆ ਜਿਹਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਲੱਗਦਾ ਆਪਾਂ ਕਿਹੜੇ ਟਰੈਕ ਤੇ ਜਾਈਏ। ਅਲੱਗ-ਅਲੱਗ ਸਮੱਸਿਆ ਜਿਹੜੀਆਂ ਮਤਲਬ ਇੱਕ ਸਰਪੰਚ ਸਾਹਮਣੇ ਫੇਸ ਕਰਦਾ। ਪਰ ਇਸੇ ਕਰਕੇ ਜਿਹੜੇ ਪਿੰਡ ਦੇ ਵਿੱਚ ਗ੍ਰਾਮ ਸਭਾਵਾਂ, ਜਦੋਂ ਅਸੀਂ ਸਰਪੰਚਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਆਪਣੀ ਹਰ ਮਹੀਨੇ ਇੱਕ ਤੁਹਾਡੀ ਗ੍ਰਾਮ ਪੰਚਾਇਤ ਦੀ ਮੀਟਿੰਗ ਹੋਵੇ, ਇਹ ਮੀਟਿੰਗਾਂ ਵਾਰ-ਵਾਰ ਕਰਨ ਦਾ ਫਾਇਦਾ ਇਹੀ ਹੁੰਦਾ ਹੈ ਕਿ ਬੰਦਾ ਆਪਣੇ ਕੰਮ ਨੂੰ ਐਨਾਲਿਸਿਸ ਕਰਦਾ, ਉਹਨੂੰ ਥੋੜ੍ਹਾ ਬੰਦਾ ਵਿਚਾਰ ਕਰਦਾ ਕਿ ਕਿਹੜਾ ਕੰਮ ਪਹਿਲ ਤੇ ਆਧਾਰ ਤੇ ਕਰਾਉਣੇ ਵਾਲਾ, ਕਿਹੜਾ ਕੰਮ ਬਾਅਦ ਚ ਕਰਾਉਣੇ ਵਾਲਾ। ਕਿਉਂਕਿ ਜਿਹੜਾ ਫੰਡ ਦੇਖੋ ਜਿਹੜਾ ਹੈਗਾ ਆ, ਤਕਰੀਬਨ ਸਾਰੇ ਪਿੰਡਾਂ ਨੂੰ ਜਿਹੜਾ ਫੰਡ ਹੈਗਾ ਆ ਵਿੱਤ ਦਾ ਪੈਸਾ ਆਉਂਦਾ ਹੀ ਹੈ ਜੀ। ਥੋੜ੍ਹਾ ਐਕਸਪਲੇਨ ਕਰਦਾ, ਵਿੱਤ ਦਾ ਪੈਸਾ ਹੈਗਾ। ਦੇਖੋ ਜਿਹੜਾ ਵਿੱਤ ਦਾ ਪੈਸਾ ਆ ਕਿ ਜੋ ਵੀ ਆਪਾਂ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਖਾਂਦੇ ਆ, ਪੀਂਦੇ ਆ, ਤੀਲਾਂ ਦੀ ਡੱਬੀ ਆ, ਕੁਛ ਵੀ ਸਮਾਨ ਲੈਂਦੇ, ਇਹ ਸਾਰਾ ਟੈਕਸ ਤਾਰਦੇ ਆ ਆਪਾਂ ਜੀ, ਟੈਕਸ ਤਾਰਦੇ ਆ ਨਾ ਜੀ ਆਪਾਂ। ਇਹ ਸਾਰਾ ਟੈਕਸ ਦਾ ਜਿਹੜਾ ਪੈਸਾ ਹੈਗਾ ਇਹ ਮਤਲਬ ਸਟੇਟ ਤੋਂ ਸੈਂਟਰ ਗੌਰਮੈਂਟ ਦੇ ਕੋਲ ਸਾਰਾ ਜਾਂਦਾ। ਉਹ ਜਿਹੜਾ ਪੈਸਾ ਹੈਗਾ ਆ ਪੂਰੇ ਭਾਰਤ ਦਾ ਜੋ ਟੈਕਸ ਦਾ ਪੈਸਾ, ਉਹ ਫਿਰ ਜਿਹੜੀ ਗੌਰਮੈਂਟ ਹੈਗੀ ਆ ਉਸ ਫੰਡ ਦੇ ਵਿੱਚੋਂ ਅਲੱਗ-ਅਲੱਗ ਜਿੱਦਾਂ ਡਿਪਾਰਟਮੈਂਟਾਂ ਨੂੰ ਪੈਸਾ ਉਹ ਫੋਰਵਰਡ ਕਰਦੇ ਆ, ਇਸੇ ਤਰੀਕੇ ਦੇ ਨਾਲ ਜਿਹੜਾ ਉਹ ਪੈਸਾ ਪਿੰਡਾਂ ਤੱਕ ਵੀ ਪਹੁੰਚ ਕਰਦਾ ਆ, ਜਿਹਨੂੰ ਅਸੀਂ 14ਵਾਂ ਵਿੱਤ ਕਹਿ ਦਿੰਦੇ ਆ, 15ਵਾਂ ਵਿੱਤ ਕਹਿ ਲਈਏ। ਹੁਣ ਤੁਹਾਡਾ ਮੋਹਰੇ ਜਾ ਕੇ 16ਵਾਂ ਵਿੱਤ ਦਾ ਪੈਸਾ ਆਉਣਾ। ਉਹ ਪੈਸਾ ਆਉਂਦਾ ਕਿੱਦਾਂ ਆ? ਪਿੰਡ ਦੀ ਪਾਪੂਲੇਸ਼ਨ ਦੇ ਹਿਸਾਬ ਦੇ ਨਾਲ। ਜਿੰਨੀ ਤੁਹਾਡੇ ਪਿੰਡ ਦੇ ਵਿੱਚ ਵੋਟਰ ਹੋਣਗੇ, ਉਹ ਪਰ ਵੋਟਰ ਦੇ ਹਿਸਾਬ ਦੇ ਨਾਲ ਜਿਹੜਾ ਤੁਹਾਨੂੰ ਪੈਸਾ ਹੈਗਾ ਉਹ ਗੌਰਮੈਂਟ ਦਿੰਦੀ ਹੈ ਜੀ। ਉਹ ਪੈਸਾ ਡਾਇਰੈਕਟ ਜਿਹੜਾ ਹੈਗਾ ਸਰਪੰਚ ਦੇ ਖਾਤੇ ਦੇ ਵਿੱਚ ਆਉਂਦਾ, ਉਹਦੇ ਵਿਚਕਾਰ ਕੋਈ ਮੀਡੀਏਟਰ ਨਹੀਂ ਹੈਗਾ ਜੀ ਕਿ ਪਹਿਲਾਂ MLA ਦੇ ਕੋਲ ਪੈਸਾ ਆਉਣਾ, ਹੁਣ MLA ਦੇ ਨਾਲ ਇੱਕ ਸਰਪੰਚ ਦੀ ਬਣਦੀ ਹੈ ਨਹੀਂ, ਉਹ MLA ਪੈਸਾ ਸਰਪੰਚ ਨੂੰ ਦੇਵੇਗਾ ਜੀ? ਉਹਨੇ ਨਹੀਂ ਦੇਣਾ ਪੈਸਾ। ਇਸ ਕਰਕੇ ਵਿਚਕਾਰ ਕਿਸੇ ਤਰ੍ਹਾਂ ਦਾ ਕੋਈ ਮੀਡੀਏਟਰ ਨਹੀਂ ਹੈਗਾ। ਸਰਕਾਰ ਦੀ ਇਹ ਪਾਲਿਸੀ ਹੈ ਕਿ ਜਦੋਂ ਬੰਦਾ ਇਲੈਕਟਿਡ ਪਿੰਡ ਦਾ ਸਰਪੰਚ ਬਣ ਗਿਆ, ਮੈਂ ਸ਼ੁਰੂ 'ਚ ਇਹ ਗੱਲ ਕਹੀ ਹੈ ਕਿ ਸਰਪੰਚ ਦੇ ਕੋਲ ਜਿਹੜੀ ਇੱਕ ਉਹ ਮਤਲਬ ਪ੍ਰਧਾਨ ਮੰਤਰੀ ਲੈਵਲ ਦੀ ਜਾਂ ਰਾਸ਼ਟਰਪਤੀ ਲੈਵਲ ਦੀ ਪਾਵਰ ਹੈ, ਪਰ ਉਹ ਪਾਵਰ ਦਾ ਤਾਂ ਪਤਾ ਲੱਗੇਗਾ ਜੇ ਤੁਹਾਡੇ ਕੋਲ ਨੌਲੇਜ ਹੈ, ਕਿਉਂਕਿ ਬਿਨਾਂ ਨੌਲੇਜ ਤੋਂ ਸਾਨੂੰ ਕੁਝ ਨਹੀਂ ਪਤਾ ਲੱਗਣਾ। ਇਹ ਜਿਹੜਾ ਵਿੱਤ ਦਾ ਪੈਸਾ ਦੱਸਿਆ, ਤੁਸੀਂ ਵੀ ਆਪਣੇ ਖਾਤਿਆਂ ਨੂੰ ਜਾ ਕੇ ਫਰੋਲਿਓ, ਸੈਕਟਰੀ ਨੂੰ ਪੁੱਛਿਓ ਕਰੋ ਕਿ ਸਾਡਾ ਵਿੱਤ ਦਾ ਪੈਸਾ ਕਿੰਨਾ ਆਇਆ ਜੀ। ਜਿਹੜਾ ਵਿੱਤ ਦਾ ਪੈਸਾ ਆ ਜਿਹੜਾ ਪਿੰਡਾਂ ਦੇ ਵਿਕਾਸ ਦੇ ਲਈ ਇਹ ਲੱਗ ਰਿਹਾ ਆ, ਠੀਕ ਨਾ ਜੀ। ਉਹਦੇ ਨਾਲ ਨਾਲ ਜਿੱਥੇ ਸਾਨੂੰ ਪਿੰਡਾਂ ਦੇ ਵਿੱਚ ਵਿੱਤ ਦਾ ਪੈਸਾ ਆਉਂਦਾ ਆ, ਝੱਟ ਤੁਹਾਡੇ ਦਿਮਾਗ ਸਵਾਲ ਆ ਜਾਣਾ ਵੀ ਮਨਰੇਗਾ ਦਾ ਪਿੰਡਾਂ 'ਚ ਕੰਮ ਨਹੀਂ ਚੱਲ ਰਿਹਾ।
ਬਾਕੀ ਪ੍ਰੋਬਲਮ ਹੈਗੀ ਆ। ਉਹ ਨਾ ਚੱਲਣ ਦਾ ਕਾਰਨ ਕੀ ਹੈਗਾ? ਕਿਉਂਕਿ ਜਿੰਨਾ ਇੱਕ ਬਜਟ ਸੈਂਟਰ ਗਵਰਨਮੈਂਟ ਨੇ ਬਣਾਇਆ ਸੀ ਜਾਂ ਸਟੇਟ ਗਵਰਨਮੈਂਟ ਨੇ ਬਣਾਇਆ ਸੀ, ਉਹ ਬਜਟ ਤੋਂ ਓਵਰ ਹੋ ਗਿਆ ਪੈਸਾ। ਕਿਉਂਕਿ ਜਿਹੜੇ ਕੰਮ ਮਨਰੇਗਾ ਦੇ ਥਰੂ ਕਰਾਣੇ ਵਾਲੇ ਸੀਗੇ, ਮਨਰੇਗਾ ਥਰੂ ਤੁਸੀਂ ਪਿੰਡ ਦਾ ਸੀਚੇਵਾਲ ਦਾ ਮਾਡਲ ਬਣਾ ਲਓ, ਜਿਹੜਾ ਪਿੰਡ ਦਾ ਤੁਹਾਡਾ ਸਾਰਾ ਪਾਣੀ ਦਾ ਹੱਲ ਹੋ ਸਕੇ। ਪਿੰਡ ਵਿੱਚ ਤੁਸੀਂ ਗਰਾਊਂਡ ਬਣਾ ਲਓ ਜਾਂ ਪਿੰਡ ਤੁਸੀਂ ਮਤਲਬ ਕੁਛ।